Jammu Kashmir 'ਚ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਰਫ਼ਬਾਰੀ ਤੇ ਮੀਂਹ ਤੋਂ ਬਾਅਦ ਅੱਜ ਮੌਸਮ 'ਚ ਸੁਧਾਰ ਹੋਇਆ ਹੈ, ਜਦਕਿ ਸ਼੍ਰੀਨਗਰ ਦੇ ਕਈ ਰਸਤੇ ਬਰਫ਼ਬਾਰੀ ਕਾਰਨ ਅਜੇ ਵੀ ਬੰਦ ਪਏ ਨੇ। ਉੱਥੇ ਹੀ ਉੱਤਰ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ ਮੀਂਹ ਤੇ ਪੰਜਾਬ 'ਚ ਗੜੇਮਾਰੀ ਤੋਂ ਬਾਅਦ ਅੱਜ ਖੁੱਲ੍ਹ ਕੇ ਧੁੱਪ ਨਿਕਲੀ ਹੈ, ਜਿਸ ਨਾਲ ਜਨਜੀਵਨ ਆਮ ਹੋਇਆ ਹੈ। ਮੌਸਮ ਵਿਗਿਆਨ ਵਿਭਾਗ ਵੱਲੋਂ ਅਗਲੇ ਕੁਝ ਦਿਨਾਂ ਤੱਕ ਆਮ ਮੌਸਮ ਸੰਬੰਧੀ ਦੱਸਿਆ ਗਿਆ ਹੈ। Himachal ਤੋਂ ਪਾਕਿਸਤਾਨ ਜਾਣ ਵਾਲੀ ਚਿਨਾਬ ਨਦੀ ਦੇ ਪਾਣੀ ਦਾ ਵਹਾਅ ਰੁਕ ਗਿਆ ਹੈ। ਲਾਹੌਲ ਸਪੀਤੀ 'ਚ ਸਾਲਾਂ ਬਾਅਦ ਇੰਨੀ ਜ਼ਿਆਦਾ ਬਰਫ਼ਬਾਰੀ ਹੋਈ ਹੈ। ਇੱਥੇ ਤਾਜ਼ਾ ਬਰਫ਼ਬਾਰੀ ਹੋਈ ਹੈ, ਜਿਸ 'ਚ ਤਿੰਦੀ, ਉਦੈਪੁਰ ਤੇ ਜਹਾਲਮਾ ਦੇ ਨੇੜੇ ਚਿਨਾਬ ਦਾ ਵਹਾਅ ਰੁਕ ਗਿਆ ਹੈ। ਤਾਂਦੀ ਪੁਲ ਕੋਲ ਕਈ ਦੁਕਾਨਾਂ ਬਰਫ਼ਬਾਰੀ ਦੀ ਚਪੇਟ 'ਚ ਆ ਗਈਆਂ ਨੇ। ਬਰਫ਼ਬਾਰੀ ਦੀਆਂ ਘਟਨਾਵਾਂ ਨਾਲ ਲੋਕ ਸਹਿਮ ਗਏ ਨੇ। ਵੱਖ-ਵੱਖ ਥਾਵਾਂ ਤੇ 2 ਦਿਨਾਂ ਤੋਂ ਬਿਜਲੀ ਗੁੱਲ ਹੈ ਤੇ ਬਰਫ਼ਬਾਰੀ ਕਾਰਨ ਕਈ ਮੁੱਖ ਸੜਕਾਂ ਬੰਦ ਨੇ ਤੇ ਰਾਹਤ ਕਾਰਜ ਜਾਰੀ ਨੇ। ਉੱਥੇ ਹੀ ਖਰਾਬ ਮੌਸਮ ਕਾਰਨ ਸ਼੍ਰੀਨਗਰ ਜੰਮੂ ਰਾਸ਼ਟਰੀ ਰਾਜਮਾਰਗ ਤੇ ਸ਼੍ਰੀਨਗਰ ਲੇਹ ਮਾਰਗ ਬੰਦ ਹੋਣ ਕਾਰਨ ਘਾਟੀ ਦਾ ਦੇਸ਼ ਦੇ ਬਾਕੀ ਹਿੱਸਿਆਂ ਨਾਲੋਂ ਸੰਪਰਕ ਟੁੱਟ ਗਿਆ ਹੈ। ਬਾਰਾਮੂਲਾ ਦੇ ਗੁਲਮਰਗ 'ਚ 35 ਸੈਂਟੀਮੀਟਰ ਬਰਫ਼ਬਾਰੀ ਤੇ 44 mm ਮੀਂਹ ਪਿਆ ਹੈ। ਕਾਂਜੀਕੁੰਡ 'ਚ 81.0 mm, ਪਹਿਲਗਾਮ 'ਚ 39.5 mm ਤੇ ਕੁਪਵਾੜਾ 'ਚ 44.5 mm ਮੀਂਹ ਪਿਆ ਹੈ। ਸ਼੍ਰੀਨਗਰ 'ਚ ਸ਼ਨੀਵਾਰ ਦੇਰ ਰਾਤ ਘੱਟੋ ਘੱਟ ਤਾਪਮਾਨ 0.6 ਡਿਗਰੀ, ਸੈਰ ਸਪਾਟਾ ਵਾਲੀ ਥਾਂ ਪਹਿਲਗਾਮ 'ਚ ਐਤਵਾਰ ਨੂੰ ਪਾਰਾ -2.4, ਕੁਪਵਾੜਾ 'ਚ -1.3 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ।